ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ, ਦੇਸ਼ਾਂ ਵਿਦੇਸ਼ਾਂ ਵਸਦੀਆਂ ਸੰਗਤਾਂ ਨੂੰ। ਇਸ ਟਾਈਮ ਆਪਾਂ ਖੜੇ ਆਂ ਪਿੰਡ ਮਦਾਰਪੁਰਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ। ਧੰਨ ਗੁਰੂ ਨਾਨਕ। ਅੱਜ 4 ਨਵੰਬਰ ਤੇ ਕੱਲ੍ਹ ਨੂੰ 5 ਨਵੰਬਰ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਆ ਰਿਹਾ। ਸਾਰਿਆਂ ਨੇ ਦਿਓ ਰਲ ਕੇ ਵਧਾਈਆਂ ਗੁਰਪੁਰਬ ਦੀਆਂ। ਇਹ ਆਪਣਾ ਹਮੇਸ਼ਾ ਦਾ ਸਾਥੀ ਨਾਲ ਖੜਾ। ਅੱਜ ਆਪਾਂ ਸਿੱਧਵਾਂ ਬੇਟ ਤੋਂ ਟਾਈਮ ਨਾਲ ਤੁਰੇ ਸੀ। ਕਾਰਨ ਸੀਗਾ ਆਪਾਂ ਨੂੰ ਕੰਮ ਸੀ, ਵੱਡੇ ਭਾਈ ਸਾਹਿਬ ਨੇ ਡਿਸਕਸ ਕਰਨੀ ਸੀ ਬੈਠ ਕੇ, ਕੋਈ ਕੰਮ ਦੀ ਗੱਲ ਸੀ। ਇਸ ਕਰਕੇ ਸਿੱਧਵਾਂ ਬੇਟ ਤੋਂ ਤੁਰਨ ਲੱਗਾ ਵੀਡੀਓ ਨਹੀਂ ਬਣਾਈ। ਅੱਜ ਮਦਾਰਪੁਰੇ ਤੋਂ ਆਪਾਂ ਸ਼ੁਰੂ ਕੀਤੀ ਆ। ਚਾਹ ਪਾਣੀ ਆਪਾਂ ਪੀ ਲਿਆ। ਹਾਂਜੀ, ਕੁਝ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਵੀਰ ਜੀ ਅੱਜ ਸਾਡੇ ਕੋਲੇ ਆਏ ਆ। ਕੱਲ੍ਹ ਤਲਵੰਡੀਆਂ ਮੱਲ੍ਹੀ ਵੱਲ ਗਏ ਸੀਗੇ ਤੇ ਸਾਨੂੰ ਬਹੁਤ ਖੁਸ਼ੀ ਹੋਈ ਤੇ ਇਹ ਬਹੁਤ ਦੂਰ ਤੱਕ ਸੈਰ ਕਰਨ ਜਾਂਦੇ ਆ ਤੇ ਸਾਰੇ ਜਾਣੇ ਇਹਨਾਂ ਦੀ ਵੀਡੀਓ ਸ਼ੇਅਰ ਕਰੋ ਔਰ ਇਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦਿਓ। ਤੇ ਅਸੀਂ ਬਹੁਤ ਹੈਪੀ ਆ, ਅੱਜ ਸਾਡੇ ਕੋਲੇ ਆਏ, ਸਾਡੇ ਕੋਲੇ ਚਾਹ ਪਾਣੀ ਪੀਤੀ ਤੇ I am very happy.
ਬਾਕੀ ਭਾਈ ਹਰਿਆਈ ਵੱਲ ਦਾ ਉਹਨਾਂ ਨੂੰ ਬਹੁਤ ਸ਼ੌਕ ਆ। ਹਾਂ, ਸਾਰੇ ਬੂਟੇ ਲਾਏ ਹੋਏ ਉਹਨਾਂ ਨੇ, ਬਗੀਚੀ ਦਾ ਸ਼ੌਕ ਆ, ਹੋਣਾ ਵੀ ਚਾਹੀਦਾ, ਬਹੁਤ ਵਧੀਆ ਗੱਲ ਆ। ਤੇ ਉਧਰ ਵੇਖੋ, ਸੂਰਜ ਭਾਈ ਸਾਹਿਬ ਵੀ ਦਰਖਤਾਂ ਦੇ ਵਿੱਚ ਦੀ ਝਾਤੀਆਂ ਮਾਰ ਰਹੇ ਆ। ਅੱਜ ਧੁੰਦ ਹੈ ਨੀ ਗੀ, ਮੌਸਮ ਸਾਫ਼ ਆ ਤੇ ਹਲਕੀ ਜਿਹੀ ਹਵਾ ਚੱਲ ਰਹੀ ਆ।
ਵਾਓ।
ਹਾਂਜੀ ਦੋਸਤੋ, ਆਪਾਂ ਖੜੇ ਆਂ ਇਸ ਟਾਈਮ ਗੋਰਸੀਆਂ ਮੱਖਣ ਨਹਿਰ ਦੇ ਉੱਪਰ। ਇੱਧਰ ਨੂੰ ਸੜਕ ਗੋਰਸੀਆਂ ਮੱਖਣ ਨੂੰ ਜਾ ਰਹੀ ਆ, ਜਿੱਧਰ ਮੋਟਰਸਾਈਕਲ ਆਇਆ। ਨਹਿਰ ਇੱਧਰ ਲੁਧਿਆਣੇ ਵੱਲ ਨੂੰ ਆ ਰਹੀ ਆ ਤੇ ਅੱਗੇ ਚਲੀ ਜਾਂਦੀ ਸਿੱਧਵਾਂ ਬੇਟ ਨੂੰ। ਇਹ ਗੱਡੀ ਗੋਰਸੀਆਂ ਮੱਖਣ ਤੋਂ ਆ ਰਹੀ ਆ ਤੇ ਜਗਰਾਉਂ ਨੂੰ ਜਾ ਰਹੀ ਆ। ਆਪਾਂ ਚੱਲਾਂਗੇ ਇੱਧਰ ਨੂੰ, ਜਿੱਧਰੋਂ ਟਰਾਲੀ ਆ ਰਹੀ ਆ। ਇੱਧਰ ਪਿੰਡ ਧੋਥੜ ਸਵੱਦੀ।
ਇਹ ਹੈ ਜੀ ਸਰਕਾਰੀ ITI ਸਵੱਦੀ ਕਲਾਂ, ਇੱਧਰ ਬਣੀ ਹੋਈ ਆ। ਇੱਧਰ ਆ ਗਿਆ ਪਿੰਡ ਧੋਥੜ, ਜਿੱਧਰੋਂ ਆਪਾਂ ਆਏ ਆ। ਮਦਾਰਪੁਰਾ, ਰਾਊਵਾਲ, ਗੋਰਸੀਆਂ ਮੱਖਣ, ਧੋਥੜ ਤੇ ਇੱਧਰ ਸਵੱਦੀ ਕਲਾਂ ਪਿੰਡ। ਆਪਾਂ ਜਾ ਰਹੇ ਹਾਂ ਇੱਧਰ ਨੂੰ। ਸਵੱਦੀ ਕਲਾਂ ਪਿੰਡ ਕਿਸੇ ਟਾਈਮ ਕਹਿੰਦੇ ਸਭ ਤੋਂ ਵੱਧ ਪਟਵਾਰੀ ਤੇ ਮਾਸਟਰ ਇਸ ਪਿੰਡ ਦੇ ਹੁੰਦੇ ਸੀ। ਸਭ ਤੋਂ ਵੱਧ ਪੜ੍ਹਿਆ ਲਿਖਿਆ ਪਿੰਡ ਹੁੰਦਾ ਸੀ ਤੇ ਗੌਰਮੈਂਟ ਜੌਬ ਕਰਨ ਵਾਲਿਆਂ ਦਾ ਮੇਰੇ ਹਿਸਾਬ ਨਾਲ ਤਾਂ ਲੁਧਿਆਣੇ ਜ਼ਿਲ੍ਹੇ ਦਾ ਪਹਿਲੇ ਨੰਬਰ ਤੇ ਹੋਊਗਾ। ਇੰਨੇ ਮਾਸਟਰ ਤੇ ਪਟਵਾਰੀ ਇਸ ਪਿੰਡ ਦੇ ਹੁੰਦੇ ਸੀ ਕਿਸੇ ਟਾਈਮ ਤੇ। ਤੇ ਹਵਾ ਬਹੁਤ ਤੇਜ਼ ਅੱਜ। ਆਹ ਦੇਖ ਸਕਦੇ ਹੋ ਦਰਖਤ। ਬਹੁਤ ਤੇਜ਼ ਹਵਾ ਅੱਜ। ਹਾਂਜੀ, ਆਪਾਂ ਪਹੁੰਚ ਗਏ ਇਸ ਟਾਈਮ ਇੱਧਰ ਮੁੱਲਾਂਪੁਰ ਪਿੰਡ, ਮੁੱਲਾਂਪੁਰ ਦਾਖਾ। ਇੱਕ ਮੁੱਲਾਂਪੁਰ ਚੰਡੀਗੜ੍ਹ 'ਚ ਵੀ ਪੈ ਜਾਂਦਾ, ਉਹ ਨਾ ਸਮਝ ਲਿਓ। ਆਪਾਂ ਆਏ ਇੱਧਰੋਂ ਤਲਵੰਡੀ ਖੁਰਦ ਤੋਂ, ਸਵੱਦੀ, ਸਵੱਦੀ ਤੋਂ ਤਲਵੰਡੀ ਖੁਰਦ ਤੇ ਅੱਗੇ ਮੁੱਲਾਂਪੁਰ ਪਿੰਡ ਆਪਣਾ। ਇੱਧਰ ਨੂੰ ਸੜਕ ਚਲ ਗਈ ਖੰਜਰਵਾਲ ਨੂੰ, ਖੰਜਰਵਾਲ ਮਾਜਰੀ, ਤੇ ਉੱਤੋਂ ਦੀ ਘੁੰਮ ਕੇ ਮੁੱਲਾਂਪੁਰ ਸ਼ਹਿਰ ਨੂੰ ਚਲੀ ਜਾਂਦੀ ਆ। ਆਪਾਂ ਨਿਕਲਣਾ ਮੁੱਲਾਂਪੁਰ GT road ਦੇ ਉੱਪਰ ਚੜ੍ਹਨਾ, ਆਪਾਂ ਜਾਵਾਂਗੇ ਇੱਧਰ ਨੂੰ। ਲਓ ਜੀ, ਗੁਰਦੁਆਰਾ ਸ਼ਹੀਦਗੰਜ ਮੁਸਕੀਆਣਾ ਸਾਹਿਬ, ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ। ਕਰੋ ਜੀ ਦਰਸ਼ਨ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਤਿੱਬਤ ਦਾ ਜੇਤੂ ਜਰਨੈਲ, ਜਨਰਲ ਜ਼ੋਰਾਵਰ ਸਿੰਘ। ਇੱਧਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਜੇਤੂ ਅਤੇ ਸਭ ਤੋਂ ਤਕੜਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ। ਇਹ ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀਆਂ ਦੀ ਯਾਦਗਾਰ, ਗੁਰਦੁਆਰਾ ਸ਼ਹੀਦਗੰਜ ਮੁਸਕੀਆਣਾ ਸਾਹਿਬ, ਪਿੰਡ ਮੁੱਲਾਂਪੁਰ, ਜ਼ਿਲ੍ਹਾ ਲੁਧਿਆਣਾ। ਖਾਲਸਾ ਪੰਥ ਦੇ ਜਰਨੈਲ ਬਾਬਾ ਬੰਦਾ ਸਿੰਘ ਜੀ ਬਹਾਦਰ।
ਜਿਨ੍ਹਾਂ ਦਾ ਜਨਮ 27 ਅਕਤੂਬਰ 1670 ਨੂੰ ਰਜੌਰੀ ਵਿੱਚ ਕਸ਼ਮੀਰ 'ਚ ਹੋਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦੇ ਕੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਜ਼ਾਲਮਾਂ ਨੂੰ ਸੋਧਾ ਲਾਉਣ ਲਈ ਪੰਜਾਬ ਭੇਜਿਆ ਸੀ ਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਿੱਖ ਰਾਜ ਕਾਇਮ ਕੀਤਾ। ਬਹੁਤ ਵਧੀਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੋਈ ਆ। ਆਇਆ ਕਰੋ, ਦਰਸ਼ਨ ਕਰਿਆ ਕਰੋ। ਆ ਗਿਆ ਜੀ ਗੇਟ ਮੁੱਲਾਂਪੁਰ ਦਾ। ਇੱਧਰ ਨੂੰ ਚਲੇ ਗਏ ਆਪਾਂ ਜਗਰਾਉਂ ਨੂੰ, ਜਗਰਾਉਂ ਮੋਗਾ, ਇੱਧਰ ਨੂੰ ਲੁਧਿਆਣਾ ਸ਼ਹਿਰ ਨੂੰ। ਤੇ ਮਿੱਤਰ ਬੇਲੀ ਬਹੁਤ ਟਾਈਮ ਦਾ ਖੜਾ ਇੰਤਜ਼ਾਰ ਕਰ ਰਿਹਾ ਸੀਗਾ।
ਹਾਂਜੀ, ਕੀ ਹਾਲ ਹੈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਹਾਜ਼ਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੂੰਹ ਖੋਲੋ ਜੀ।
ਹੋਰ?
ਇਹ ਮਿੱਤਰ ਬੇਲੀ ਜਗਰਾਉਂ ਤੋਂ।
ਹਾਂਜੀ, ਹਾਂਜੀ।
ਨਾਮ ਬੋਲੋ ਜੀ ਆਪਣਾ।
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਕਿੰਨੇ ਕੁ ਵਜੇ ਚੱਲੇ ਸੀ?
ਮੈਂ ਤੁਰਿਆ ਸੀਗਾ 7 ਵਜੇ ਸਵੇਰੇ, 8 ਵਜੇ ਪਹੁੰਚ ਗਿਆ ਸੀ, ਮੈਨੂੰ ਹੋ ਗਿਆ 1.5 ਘੰਟਾ ਖੜ੍ਹੇ ਨੂੰ ਇੱਥੇ।
ਤੇ ਕਿੰਨੀ ਕੁ ਵੇਟ ਕਰਾਈ ਮੈਂ?
ਵੇਟ, ਚੱਲ ਕੋਈ ਗੱਲ ਨਹੀਂ, ਸਫ਼ਰਾਂ ਦੇ ਵਿੱਚ ਇਹ ਜ਼ਰੂਰੀ ਹੈ, ਬੰਦਾ ਸਿੱਖਦਾ ਰਹਿੰਦਾ ਇਹਦੇ ਨਾਲ।
ਹੁਣ ਵਧੀਏ ਆਪਾਂ ਅੱਗੇ ਜੀ?
ਹਾਂਜੀ, ਹਾਂਜੀ, ਚਲੋ।
ਚਲੋ ਲੱਗੋ ਮੂਹਰੇ, ਕਿੱਧਰ ਨੂੰ ਜਾਣਾ?
ਆਪਾਂ ਸਿੱਧਾ ਜਾਣਾ ਹੈ, ਆਪਾਂ ਬੱਦੋਵਾਲ ਤੋਂ ਆਉਣਾ ਜੀ।
ਚਲੋ ਠੀਕ ਹੈ ਜੀ।
ਹਾਂ, ਬੱਦੋਵਾਲ ਤੋਂ ਸਹੀ ਰਹਿਣਾ ਆਪਾਂ ਨੂੰ।
ਓਕੇ ਜੀ।
ਠੀਕ ਹੈ ਜੀ।
ਲਓ ਜੀ, ਆਪਾਂ ਜਾ ਰਹੇ ਸੀਗੇ ਤੇ ਮੁੱਲਾਂਪੁਰ ਆਪਾਂ ਨੂੰ ਆ ਕੇ ਆਹ ਚੋਬਰ ਮਿਲ ਗਿਆ। ਜਲੰਧਰ ਫਾਈਨਾਂਸ ਕੰਪਨੀ। ਮਿਲਦੇ ਹਾਂ ਅੰਦਰ ਅਮਨ ਨੂੰ। ਲਓ ਜੀ, ਆਪਾਂ ਬੈਠੇ ਸੀ ਵੀਰ ਅਮਨ ਕੋਲੇ, ਜਲੰਧਰ ਫਾਈਨਾਂਸ ਕੰਪਨੀ। ਆਹ ਸਾਰਾ ਸਟਾਫ ਬੈਠਾ। ਹੈਲੋ ਬਾਈ। ਸਤਿ ਸ੍ਰੀ ਅਕਾਲ। ਚੱਲੀਏ ਆਪਾਂ ਜੀ, ਚਲੋ ਆ ਜਾਓ।
ਤੂੰ ਵੀ ਸਾਈਕਲ ਲਿਆ ਨਾ, ਭਾਈ ਉਹਨਾਂ ਨਾਲ ਚੱਲ ਜਾਇਆ ਕਰ। ਠੀਕ ਹੈ। ਭਾਈ ਹੋਣੀ ਗੇੜਾ ਕੱਢਦੇ ਆ। ਠੀਕ ਹੈ। ਜਾਇਆ ਕਰਦੇ ਜੀ। ਭਾਈ ਆਏਗਾ ਜਗਰਾਉਂ ਦਾ।
ਜਗਰਾਉਂ ਤੋਂ ਆਏ?
ਭਾਈ ਜਗਰਾਉਂ ਦਾ,
ਉਹ ਵੀ ਮੁੰਡਾ ਜਗਰਾਉਂ ਤੋਂ ਆ।
ਨਾਲ ਭਾਈ ਦੇ ਜਾਇਆ ਕਰ। ਠੀਕ ਹੈ। ਤੈਨੂੰ ਛੁੱਟੀ ਦੇ ਦਾਂਗਾ, ਕੋਈ ਚੱਕਰ ਨਹੀਂ।
ਜਲੰਧਰ ਫਾਈਨਾਂਸ ਕੰਪਨੀ। ਆਪਾਂ ਇੱਥੇ ਵੀਰ ਕੋਲ ਰੁਕ ਗਏ ਸੀ, ਅਮਨ ਕੋਲੇ। ਇਹਨੇ ਸਾਨੂੰ ਪਹਿਲਾਂ ਕਿਹਾ ਕਿ ਚਾਹ ਪਾਣੀ ਪੀ ਕੇ ਜਾਇਓ। ਤੁਸੀਂ ਕਦੇ ਵੀ ਇੱਥੇ ਆਉਣਾ ਹੋਵੇ, ਕੋਈ ਫਾਈਨਾਂਸ ਕਰਾਉਣੀ ਹੋਵੇ, ਇੱਧਰ ਮੁੱਲਾਂਪੁਰ, ਇੱਧਰ ਨੂੰ ਜਗਰਾਉਂ। ਇਹ ਨਾਲ ਅਕਾਲ ਹਸਪੀਟਲ ਆ ਗਿਆ ਨਾ?
ਸੀਰਤ ਹਸਪੀਟਲ।
ਸੀਰਤ ਹਸਪੀਟਲ ਦੇ ਨਾਲ।
ਪੰਡੋਰੀ ਹਸਪੀਟਲ ਸਾਹਮਣੇ।
ਸਾਹਮਣੇ ਨਿਰੰਕਾਰੀ ਸਤਸੰਗ ਭਵਨ।
ਪੰਡੋਰੀ ਹਸਪੀਟਲ ਸਾਹਮਣੇ।
ਪੰਡੋਰੀ ਹਸਪੀਟਲ ਦੇ ਬਿਲਕੁਲ ਸਾਹਮਣੇ। ਕੋਈ ਡੇਲੀ ਫਾਈਨਾਂਸ ਜਾਂ ਮੰਥਲੀ ਫਾਈਨਾਂਸ ਕੋਈ ਵੀ ਕਰਾਉਣੀ ਹੋਵੇ। ਅੱਜ ਮੁੱਲਾਂਪੁਰ ਮੇਨ ਹਾਈਵੇ ਦੇ ਉੱਪਰ ਲੁਧਿਆਣੇ ਵੱਲ ਨੂੰ ਪੈ ਗਏ ਆਪਾਂ। ਤੇ ਮੇਨ ਹਾਈਵੇ ਦੇ ਉੱਪਰ ਮੁੱਲਾਂਪੁਰ ਦਾ ਫਲਾਈਓਵਰ ਚੜ੍ਹਨ ਲੱਗੇ ਆ। ਉਹ ਅੱਗੇ ਆਪਣਾ ਬੇਲੀ ਜਾ ਰਿਹਾ ਚਰਨਜੀਤ ਸਿੰਘ ਜਗਰਾਉਂ ਤੋਂ। ਜੇ ਆਪਾਂ ਇੱਧਰ ਨੂੰ ਵੇਖੀਏ ਤਾਂ ਮੁੱਲਾਂਪੁਰ, ਦਾਖਾ, ਜਗਰਾਉਂ, ਮੋਗਾ, ਜਿੱਧਰੋਂ ਆਪਾਂ ਆਏ ਆ। ਸਾਹਮਣੇ ਹਵੇਲੀ ਹੋਟਲ। ਇੱਧਰ ਨੂੰ ਚਲੇ ਗਏ ਲੁਧਿਆਣਾ। ਕਿੰਨਾ, 17-18 ਕਿਲੋਮੀਟਰ ਹੋਊ ਇੱਥੋਂ?
ਲੁਧਿਆਣਾ ਥੋੜ੍ਹੇ ਰਹਿ ਗਏ।
18 ਕਿਲੋਮੀਟਰ। ਤੇ ਆਪਾਂ ਮੁੜਾਂਗੇ ਇੱਧਰ ਨੂੰ। ਭਨੋੜ, ਪਮਾਲ, ਪਮਾਲੀ ਸ਼ੋਕਰਾ, ਰਤਨ ਜੋਧਾਂ ਜਿਹੜਾ ਰੋਡ ਜਾਂਦਾ। ਆਪਾਂ ਭਨੋੜ, ਭਨੋੜ ਤੋਂ ਪਮਾਲ ਜਾਵਾਂਗੇ। ਚੱਲੀਏ ਜੀ। ਆਪਾਂ ਖੜੇ ਸੀਗੇ ਜੀ ਇਸ ਟਾਈਮ ਮੁੱਲਾਂਪੁਰ, ਮੁੱਲਾਂਪੁਰ ਤੋਂ ਅੱਗੇ ਭਨੋੜ, ਭਨੋੜ ਤੋਂ ਪਮਾਲ, ਇੱਧਰੋਂ ਪਮਾਲ ਤੋਂ ਆਏ ਆਪਾਂ। ਇੱਧਰ ਆਪਾਂ ਜਾ ਰਹੇ ਲਲਤੋਂ ਕਲਾਂ, ਵੱਡੀ ਲਲਤੋਂ। ਤੇ ਇੱਧਰਲੀ ਸਾਈਡ ਜੇ ਵੇਖੀਏ, ਸਾਹਮਣੇ ਛੋਟੀ ਲਲਤੋਂ ਰਹਿ ਜਾਂਦੀ ਆ। ਲਲਤੋਂ ਖੁਰਦ, ਲਲਤੋਂ ਖੁਰਦ ਅੱਗੇ ਚਲੇ ਜਾਣਾ ਬੱਦੋਵਾਲ ਨੂੰ। ਆਪਾਂ ਉੱਧਰ ਨਹੀਂ ਜਾਣਾ, ਆਪਾਂ ਜਾਣਾ ਲਲਤੋਂ ਕਲਾਂ ਨੂੰ। ਲਲਤੋਂ ਕਲਾਂ ਤੋਂ ਅੱਗੇ ਜਾਵਾਂਗੇ ਖੇੜੀ ਝਮੇੜੀ, ਹਮਾਮਪੁਰਾ। ਤੇ ਇੱਥੇ ਖੜੇ ਪਿੱਪਲ ਦੀ ਛਾਵੇਂ।
ਬਾਈ, ਪਿੱਪਲ ਆ ਨਾ ਇਹ, ਦੋਨੇ ਹੀ ਆ ਯਾਰ। ਆਹ ਬੋਹੜ ਆ, ਉਹ ਪਿੱਪਲ ਆ। ਆਹ ਥੱਲੇ ਦੋਨੇ ਦਰਖਤ ਆ। ਆ ਰਿਹਾ ਬੋਹੜ ਦੀ ਦਾੜ੍ਹੀ। ਆ ਉਰਲਾ ਪਿੱਪਲ ਆ, ਪਰਲਾ ਬੋਹੜ, ਦੋ ਦਰਖਤ ਇਕੱਠੇ ਖੜੇ ਆ। ਕਿਆ ਠੰਡੀ ਹਵਾ, ਹਵਾ ਬਹੁਤ ਤੇਜ਼ ਚੱਲਦੀ ਆ, ਇੱਥੋਂ ਅੰਦਾਜ਼ਾ ਲਾ ਸਕਦੇ ਹੋ। ਜ਼ੋਰ ਗਾਂਹ ਨੂੰ ਲਾਈਦਾ, ਹਵਾ ਪਿੱਛੇ ਨੂੰ ਧੱਕਦੀ ਆ। ਚਲੋ, ਵਧਦੇ ਆਪਾਂ ਅੱਗੇ। ਆਪਾਂ ਆਏ ਜੀ ਇੱਧਰ ਸਾਹਮਣੇ ਲਲਤੋਂ ਵੱਲੋਂ। ਇਹ ਰੋਡ ਚਲਿਆ ਜਾਂਦਾ ਜੋਧਾਂ, ਸਰਾਭਾ, ਰਾਏਕੋਟ। ਇੱਧਰ ਨੂੰ ਚਲਿਆ ਗਿਆ ਲੁਧਿਆਣਾ। ਜੇ ਫਿਰੋਜ਼ਪੁਰ ਰੋਡ ਤੇ ਚੜ੍ਹਨਾ, ਜਿੱਧਰੋਂ ਆਪਾਂ ਇੱਧਰੋਂ ਆਏ ਆ, ਲਲਤੋਂ ਮੁੱਲਾਂਪੁਰ। ਇਹ ਸੜਕ ਚਲੀ ਗਈ ਖੇੜੀ, ਖੇੜੀ, ਝਮੇੜੀ, ਹਮਾਮਪੁਰਾ, ਅੱਗੇ ਆਲਮਗੀਰ ਨੂੰ। ਉਹ ਆਲਮਗੀਰ ਦਾ ਸਾਈਨ ਦਿੱਤਾ ਹੈ ਇੱਧਰ ਨੂੰ ਮੁੜਨ ਵਾਸਤੇ। ਤੇ ਆਹ ਖੜੇ ਆਪਣੇ ਘੋੜੇ, ਆਪਾਂ ਵਧਦੇ ਅੱਗੇ। ਲਓ ਜੀ, ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਪਿੰਡ ਹਮਾਮਪੁਰਾ। ਹਮਾਂਜੂਪੁਰਾ ਵੀ ਕਹਿੰਦੇ ਆ ਤੇ ਹਮਾਮਪੁਰਾ ਵੀ। ਪ੍ਰਾਇਮਰੀ ਸਕੂਲ ਹਮਾਂਜੂਪੁਰਾ। ਇਹ ਗੁਰਦੁਆਰਾ ਸਾਹਿਬ ਆ ਗਏ। ਇੱਥੋਂ ਆਪਾਂ ਪੈ ਗਏ ਜੱਸੋਵਾਲ ਨੂੰ। ਜੱਸੋਵਾਲ 2 ਕਿਲੋਮੀਟਰ। ਲਓ ਜੀ, ਕਰੋ ਦਰਸ਼ਨ। ਆਪਾਂ ਪਹੁੰਚ ਗਏ ਗੁਰਦੁਆਰਾ ਆਲਮਗੀਰ ਸਾਹਿਬ, ਪਾਤਸ਼ਾਹੀ ਦਸਵੀਂ।
ਵਾਹ। ਵਾਹਿਗੁਰੂ ਸਤਨਾਮ। ਲਓ ਜੀ, ਕਰੋ ਦਰਸ਼ਨ। ਗੁਰਦੁਆਰਾ ਮੰਜੀ ਸਾਹਿਬ ਆਲਮਗੀਰ, ਪਾਤਸ਼ਾਹੀ ਦਸਵੀਂ, ਜ਼ਿਲ੍ਹਾ ਲੁਧਿਆਣਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਭਾਈ ਨਿਗਾਹੀਆ ਜੀ ਘੋੜਾ ਭੇਟ ਕਰਦੇ ਹਨ। ਵਾਹਿਗੁਰੂ ਸਤਨਾਮ। ਵਾਹਿਗੁਰੂ। ਵਾਹਿਗੁਰੂ ਸਤਨਾਮ। ਵਾਹਿਗੁਰੂ ਸਤਨਾਮ। ਲਓ ਜੀ, ਇਸ ਟਾਈਮ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਦੇ ਸਰੋਵਰ ਤੇ ਵਿੱਚ ਖੜੇ ਆ। ਤੇ ਰੰਗ ਬਰੰਗੀਆਂ ਮੱਛੀਆਂ। ਇਹ ਆ ਗਹੌਰ ਦੇਤ ਵਾਲੀ ਸੜਕ ਦੇ ਬਿਲਕੁਲ ਸਾਹਮਣੇ। ਆਪਾਂ ਆਏ ਕਿੱਧਰੋਂ ਆ? ਆਪਾਂ ਐਤਕੀਂ ਵਾਪਸੀ ਦਾ ਰੂਟ ਚੇਂਜ ਕਰਤਾ।
ਵਾਪਸੀ ਦੇ ਆਪਾਂ ਇਸ ਬੱਦੋਵਾਲ ਦੇ ਵਿੱਚ ਦੀ ਨਿਕਲ ਕੇ ਆਏ ਆ ਹੁਣ, ਤੇ ਇੱਧਰ ਚੱਲਾਂਗੇ ਮੁੱਲਾਂਪੁਰ ਨੂੰ। ਤੇ ਰੂਟ ਚੇਂਜ ਕਰਨਾ ਮਤਲਬ ਸੜਕ ਥੋੜ੍ਹੀ ਖਰਾਬ ਸੀ। ਆਹ ਜੀਟੀ ਰੋਡ ਚੜ੍ਹ ਕੇ ਵਧੀਆ ਤੁਰੇ ਆਉਂਦੇ ਆ। ਤੇ ਬਾਈ ਹੋਣਾਂ ਨੇ ਆਵਾਜ਼ ਮਾਰੀ ਕਿ ਚਾਹ ਪੀ ਕੇ ਜਾਇਓ। ਤੇ ਫਿਰ ਹੁਣ ਚਾਹ ਪੀਣੇ ਤੇ ਅੱਗੇ ਤੁਰਾਂਗੇ। ਆ ਜਾਓ ਜੀ। ਲਓ ਜੀ, ਇਸ ਟਾਈਮ ਆਪਾਂ ਇੱਥੇ ਖੜ੍ਹੇ ਆ। ਆਹ ਸੜਕ ਚੱਲ ਗਈ ਸ਼ੇਖੂਪੁਰਾ, ਮੋਰ ਕਰੀਮਾ, ਚੌਂਕੀ ਮਾਨ ਇੱਧਰ ਨੂੰ, ਜਿੱਧਰੋਂ ਗੱਡੀ ਆ ਰਹੀ ਆ। ਇੱਧਰੋਂ ਆਪਾਂ ਆਏ ਲੁਧਿਆਣੇ ਤੋਂ, ਇੱਧਰ ਜਗਰਾਉਂ ਨੂੰ, ਸਾਹਮਣੇ ਮੋਰ ਕਰੀਮਾ ਤਲਵੰਡੀ ਸਵੱਦੀ। ਇਹ ਬੇਲੀ ਆਪਣਾ ਸਿੱਧਾ ਜਾਊ ਜਗਰਾਉਂ ਨੂੰ ਹੁਣ, ਤੇ ਆਪਾਂ ਮੁੜਾਂਗੇ ਮੋਰ ਕਰੀਮਾ ਤਲਵੰਡੀ ਸਵੱਦੀ ਨੂੰ। ਚੰਗਾ ਵੀ ਬੇਲੀ।
ਓਕੇ ਜੀ, ਸ਼ੁਕਰੀਆ ਜੀ।
ਹਾਂਜੀ ਬਾਈ ਜੀ, ਆਪਾਂ ਹੈਗੇ ਆ ਮੋਰ ਕਰੀਮੇ ਤੋਂ ਸਵੱਦੀ ਵਾਲੀ ਸੜਕ ਤੇ, ਮੋਰ ਕਰੀਮਾ, ਤਲਵੰਡੀ ਕਲਾਂ, ਸਵੱਦੀ। ਮੈਂ ਇਹ ਕਹਿਣਾ ਚਾਹੁੰਦਾ ਸੀ, ਜੇ ਤੁਹਾਨੂੰ ਇਹ ਸੜਕ ਤੋਂ ਲੰਘਣਾ ਪਵੇ ਤਾਂ ਪਲੀਜ਼ ਇੱਧਰ ਤੇ ਨਾ ਆਓ, ਕਿਉਂਕਿ ਆਹ ਵੇਖੋ ਸੜਕ ਦਾ ਹਾਲ। ਹਾਂਜੀ, ਆਪਾਂ ਪਹੁੰਚ ਚੁੱਕੇ ਇਸ ਟਾਈਮ ਘਰੇ। ਸ਼ਾਮ ਦੇ 5 ਵੱਜ ਚੁੱਕੇ ਤੇ ਬਹੁਤ ਵਧੀਆ ਯਾਤਰਾ ਰਹੀ ਅੱਜ ਗੁਰਦੁਆਰਾ ਆਲਮਗੀਰ ਸਾਹਿਬ ਦੀ। 102 ਕਿਲੋਮੀਟਰ ਅਪ ਡਾਊਨ ਪੈ ਗਿਆ ਆਪਾਂ ਨੂੰ। ਆਲਮਗੀਰ ਪਹੁੰਚ ਗਏ ਸੀ 12 ਵਜੇ। ਨਮਸਕਾਰ ਕਰਕੇ, ਪ੍ਰਸ਼ਾਦਾ ਪਾਣੀ ਛਕ ਕੇ 1:30 ਵਜੇ ਤੁਰ ਪਏ ਸੀ ਉੱਥੋਂ। ਤੇ ਆਉਂਦੇ ਰਸਤੇ 'ਚ ਦੋ ਤਿੰਨ ਥਾਵਾਂ ਤੇ ਰੁਕ ਕੇ ਪੂਰੇ 5 ਵਜੇ ਵਾਪਸ ਆ ਪਹੁੰਚੇ ਆਪਾਂ।